ਮੁੱਖ ਮੰਤਰੀ ਸਾਹਿਬ ਜੀ ਬੇਅਦਬੀ ਦਾ ਕਾਨੂੰਨ ਦਾ ਕੀ ਕੀਤਾ ਜੇ ਮੁੱਖ ਮੰਤਰੀ ਸਾਹਿਬ ਜੀ ਸਾਡੇ ਪਿਛਲੇ ਸੈਸ਼ਨ ਦੇ ਚਤ ਉਸੇ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਲੈਕਟ ਕਮੇਟੀ ਵਾਲਾ ਕਦੋਂ ਕਿੱਥੇ ਆ ਜੀ ਤੇਦਰੀਵਾਲ ਸਾਹਿਬ ਆ ਤੁਹਾਨੂੰ ਜੀ ਨੰਬਰਾਂ ਨੇ ਹੀ ਤੁਸੀਂ ਤਾਂ ਰਿਵਾਲ ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਮੁੱਖ ਮੰਤਰੀ ਸਾਹਿਬ ਕੋਈ ਤਾਬਰ ਮਾਰ ਕੇ ਤੋਂ ਆਏ ਹੋ ਉਸ ਦਿਨ ਤੁਹਾਨੂੰ ਮਣਾ ਸੀ 22 ਤਰੀਕ ਨੂੰ ਸਾਡੇ ਗਾਇ ਸੁਣ ਲਓ ਤੁਸੀਂ ਆਏ ਹੋ ਤੇ ਤਾਂ ਦੇਖੋ ਮੈਂ ਕੋਈ ਜਵਾਬ ਦੇ ਕੇ ਜਾ। ਅਸੀਂ ਮੋਮੰਦਰੀ ਸਾਹਿਬ ਦੇ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜਿੱਦਣ ਇਹਨਾਂ ਨੇ ਐਲਾਨ ਕੀਤਾ ਸੀ ਅਸੀਂ ਬੇਦਖੀਆਂ ਦਾ ਕਾਨੂੰਨ ਬਣਾਉਣਾ ਹੈ। ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ? ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ। ਕਿੱਦਾਂ ਭੱਜ ਲਾਂਗੇ? ਤੁਹਾਨੂੰ ਤੇ ਮੈਂ ਦਰ ਭੱਜ ਲਾਂਗੇ। ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿੰਨਾ ਦਿਨ ਬੇਪਰਵਾਹ ਬਣਾ ਲੈਣਗੇ। ਮੋਕਾ ਨਹੀਂ ਬਿਰਾਉਂਦੇ ਇਥੇ ਸੈਸ਼ਨ ਕੰਮ ਨਹੀਂ ਕੀ ਲੋਰ ਸੀ 209 ਬੰਦੇ ਗ੍ਰਾਮਦਾਸ ਜੀ ਨੇ ਕਿਰਕਨਾਲ ਅੰਮ੍ਰਿਤਸਰ ਵਸਾਇਆ ਸੀਗਾ ਤੇ ਲਿਮਟ ਕੀਤੀ ਸੀ ਉਹਦੀ ਜਦੋਂ ਨਿੱਕਲੇ ਆ ਰਹੇ ਜਿਹੜਾ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਆ ਨਾ ਬੋਰਦੀਆਂ ਨੇ ਵੀ ਦੀਆਂ ਦੇ ਮੁੱਦੇ ਤੇ ਨਾ ਕੋਈ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਜੀ ਸ਼ਹਿਰਾਂ ਅੰਸਾ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਐਸੀ ਦੀ ਬਰਬਾਦੀ ਹੋਈ ਹੈ ਬਰਬਾਦੀ ਆ ਜੀ ਅੱਡੇ ਵਾਸਤੇ ਫਰਿਆਮ ਬਰਬਾਦੀ ਤੇ ਸਾਡੇ ਵਾਸਤੇ ਕੀਤੇ ਇਕੱਠ ਨੇ ਮੈਂ ਤਾਂ ਕਹਿੰਦਾ ਫਾਇਦਾ ਕਰ ਰਹੀ ਆ ਤੁਸੀਂ ਪਰਦੇਸ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮਤ ਛੱਡੋਗੇ ਪੰਜਾਬੀ ਬੀਏ ਤੋਂ ਸਿਰਕ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ ਕਿਦੋਂ ਤੁਹਾਨੂੰ ਚੱਕੜਿਆ ਸੀ ਉਦੋਂ ਫਲੈਕਸਾਂ ਟੱਡੀਆਂ ਨਹੀਂ ਸੀ ਲੜਦੀਆਂ ਉਦੋਂ ਤੋਂ ਹੋਰ ਫਲੈਕਸਾਂ ਆਉਂਦਾ ਸੀ ਮੁੱਖ ਮੰਤਰੀ ਸਾਹਿਬ ਜੀ ਬੇਅਦਬੀ ਦਾ ਕਾਨੂੰਨ ਦਾ ਕੀ ਕੀਤਾ ਜੀ ਮੁੱਖ ਮੰਤਰੀ ਸਾਹਿਬ ਜੀ ਤੁਹਾਡੇ ਪਿਛਲੇ ਸੈਸ਼ਨ ਦੇ ਚਤਤ ਸੇ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਲੈਕਟ ਕਮੇਟੀ ਵਾਲਾ ਕਦੋਂ ਕਿੱਥੇ ਆ ਗਈ ਤੇਦਰੀਵਾਲ ਸਾਹਿਬ ਆ ਤੁਹਾਨੂੰ ਜੀ ਨਾਮਰਾਂ ਨੇ ਤੁਸੀਂ ਤਾਂ ਰਿਵਾਲ ਵਿਧਾਨੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋ ਪਲੀਜ਼ ਮੁੱਖ ਮੰਤਰੀ ਸਾਹਿਬ ਕੋ ਤਾਬਰ ਮਾਰ ਕੇ ਤੋਂ ਆਏ ਹੋ ਉਸਨੇ ਤੁਹਾਨੂੰ ਮਨੋਸੀ ਥਾਈ ਪ੍ਰੇਖ ਨੂੰ ਇਹ ਕਾਨੂੰਨ ਕਿ ਬਣਾ ਸੰਨ ਦੱਸੋ ਕੁਝ ਸਾਡੇ ਗਾਲ ਸੁਣ ਲੇ ਦਿਓ ਤੁਸੀਂ ਆਏ ਹੋ ਤੇ ਸਾਡੇ ਗੋਡਾ ਕੋ ਜਵਾਬ ਦੇ ਕੇ ਜਾ ਅਸੀਂ ਤੁਹਾਨੂੰ ਤੁਹਾਡੇ ਕਰ ਰਿਹਾ ਕਿ ਮੇਰੇ ਅਸੀ ਕੇ ਤੁਹਾਨੂੰ ਦੇਣ ਤੇ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ ਕੋਈ ਜਵਾਬ ਤਾਂ ਦੇ ਕੇ ਜਾ। ਜੀ ਕੀ ਗੱਲ ਹੈ? ਜਵਾਬ ਨਹੀਂ ਦਿੱਤਾ ਤਾਂ ਹੁਣ ਆਪੇ ਜਵਾਬ ਨਾ ਦੇਤਾ। ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਕਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ। ਜਿੱਦਣ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਦਬੀਆਂ ਦਾ ਕਾਨੂੰਨ ਬਣਾਉਣਾ ਹੈ। ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ? ਇੱਕ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਜੀ। ਇੱਕ ਵਿਧਾਨ ਸਭਾ ਦਾ ਸੈਸ਼ਨ 14-15 ਨੂੰ ਹੀ ਹੋਇਆ ਸੀ। ਉਹ ਸੈਸ਼ਨ ਜਿਹੜਾ ਉਹ ਸਾਡੇ ਉਸ ਮੋਰਚੇ ਦੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਮੈਂ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਕੇਦਰੀ ਬਾਦ ਸਾਹਿਬ ਨੇ ਖੁਦ ਅਸੀਂ 25 25 ਦਸੰਬਰ 2021 ਨੂੰ ਨਾਮ ਰਹਿਣੋ ਸਟੇਟ ਤੇ ਆਖ ਕੇ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ ਕਿੱਦਾਂ ਭੱਜ ਲੈਣਗੇ ਤੁਹਾਨੂੰ ਕਿੰਨਾ ਚਿਰ ਭੱਜ ਲੈਣਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿਤੇ ਬੇਕੁਸ਼ਾਣਾ ਲੈਣਗੇ ਉਹ ਵੀ ਕਿੰਨਾ ਤੇ ਹਸਣਾ ਦਾ ਤੋਟਾ ਸੈਸ਼ਨ ਹੋਇਆ ਕਿਵੇਂ ਦੇਖਦੇ ਹੋ ਚੁੱਪ ਨਹੀਂ ਆਜ ਕੀ ਹੋਇਆ ਜੀ ਹੈਂ ਅੱਗ ਇਹ ਐਲਾਨ ਤੋਂ ਕਿਤੇ ਨਹੀਂ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਤਕਾਰ ਹੀ ਨਹੀਂ ਕਰ ਸਕਦੇ ਇੱਥੇ ਆਉਣ ਦੀ ਲੋੜ ਕੀ ਸੀ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਰਾਜਤ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ ਸਰਵੋਸਤ ਪ੍ਰਗਟ ਨਗਰੀ ਦਾ ਕਰਦੇ ਕੋਈ ਸਮੇਂ ਦੇ ਨਹੀਂ ਹੋਏਗਾ ਜੈਂਟਸ ਸਪੈਸ਼ਲੀ ਆਏ ਹੋ ਪਿੱਤਰ ਵਰਜੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜੋਸ਼ ਸੰਤਵਾਨ ਦਿੱਤਾ ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤ ਸਰਵਸਾਇਆ ਸੀਗਾ ਕਿ ਲਿਮਟ ਕੀਤੀ ਸੀ ਉਹਦੀ ਜਿੱਦ ਲਈ ਗਲਿਆਰਾ ਬੜਾ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਖਾਣਾ ਪੂਰਤੀਆਂ ਨੇ ਵੀ ਮਜ਼ਾਕ ਹੋ ਰਿਹਾ ਸਾਡੇ ਨਾਲ ਕੋਕਾ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ ਮੀਡੀਆ ਸਾਹਮਣੇ ਸੀਗਾ ਆਵਾਜ਼ਾਂ ਦੇਤੀਆਂ ਨੇ ਮੇਰੇ ਨਾਲ ਅੱਖਾਂ ਚੱਖਾਂ ਪਾ ਕੇ ਉਹਨਾਂ ਦੇਖਿਆ ਵੀ ਆਪੀ ਹਾਂ ਰੋਹਿਤ ਸਿੰਘ ਤੁਹਾਨੂੰ ਹੱਥ ਦਿੱਤਾ ਮੈਨੂੰ ਅਜਦਾ ਹੱਥ ਵੀ ਕੀਤਾ ਸੀ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਸਭ ਮਸਲੇ ਤਾਂ ਆਏ ਆ ਨਾ ਤੁਹਾਡੀ ਕਿਹੜੀ ਜ਼ੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁੱਖ ਮੰਤਰੀ ਸਾਹਮਣੇ ਐਲਾਨ ਕੀਤਾ ਸੀ ਸਾਰੇ ਮੀਡੀਆ ਕੋਲ ਮੌਜੂਦ ਹੈ ਫੋਟੋ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਦੇਗਾ 15 ਤੱਕ ਇੱਕ ਨੂੰ ਸਲੈਕਟ ਕਮੇਟੀ ਨੂੰ ਦੇ ਦਿੰਦਾ ਅੱਜ ਅੱਜ ਮੈਂ ਇਹ ਇੱਕ ਮਿੰਟ ਮੇਰੀ ਗੱਲ ਪੂਰੀ ਆਨੰਦ ਅੱਜ ਬੈਂਸ ਸਾਹਿਬ ਨੇ ਹਾਊਸ ਡੇਵੋਟ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਪਿਆਰੀਆਂ ਕਰਦੇ ਆ ਕੀ ਉਹਨਾਂ ਨੂੰ 15 ਜਨਵਰੀ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਆਨੰਦਪੁਰ ਸਾਹਿਬ ਦੇ ਦਾ ਸੈਸ਼ਨ ਕਰਨਾ ਵਿਆਹ ਦੇ ਚਿਰ ਗੁਰੂ ਗੁਰੂ ਦੂਰੀ ਜਹਤ ਗ੍ਰੈਂਟ ਸਾਹਿਬ ਦਾ ਨਾਸਟੇਕ ਕਾਨੂੰਨ ਨਹੀਂ ਲਾਗੂ ਕਰਨੀ ਗੱਲ ਲਾਗੂ ਕਰਨ ਦੀ ਗੱਲ ਹੈ ਬਣਾਉਣ ਦੀ ਨਹੀਂ ਗੱਲ ਉਹਦਾ ਖਰੜਾ ਅਸੀਂ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ ਪਾਵਰ ਮੋਰਚੇ ਵਾਲਾ ਪਾਈ ਗੁਰਦੀਸ਼ ਸਿੰਘ ਖਾਲਸਾ ਜੀ 406 ਅਸ 8 ਮਹੀਨੇ ਕਰ ਸਾਥ ਦਿਨ ਹੋ ਗਏ ਉੱਤੇ ਬੈਠੇ ਨੂੰ ਪਰ ਪ੍ਰਪੀਤ ਜੀ 6 ਮਹੀਨੇ ਦਾ ਸਮਾਂ ਮੰਗਿਆ ਹਾਂਜੀ ਜਰਦੀਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ ਸਿਆਸਤ ਕੀਤੀ ਸਿਆਸਤ ਹੋ ਰਹੀ ਐ ਇਹਨੂੰ ਸ਼ਹਿਰੀ ਆਮ ਸਿਆਸਤ ਹੋ ਰਹੀ ਐ 4 ਸਾਲ ਹੋ ਗਏ ਨੇ ਦਸੰਬਰ 2021 ਦੀ ਦਸੰਬਰ ਨੂੰ ਪਤਾ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ ਚਲਦੇ ਸਟੇਜ ਦੇ ਰੋਕੀ ਗਈ ਮੈਂ ਸਾਹਮਣੇ ਖੜਾ ਸੀ ਸਿੰਘ ਜੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਤੁਹਾਨੂੰ ਪਤਾ ਤਰਸਵਾਲਾ ਆਪਾਂ ਚੰਦਾ ਸੀਗਾ ਉਹ ਇਹਨਾਂ ਨੇ ਪੜਿਆ ਸੁਣਾ ਦੇ ਨੇ ਆਖਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਗੱਲ ਐ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਿਹਾ ਮੈਂ ਮਮਰਾਂ ਲੰਦ ਨੇ ਫਾਈਲ ਦਿਖਾਈ ਚਲਦੀ ਸਟੇਜ ਰੋਕੀ ਗਈ ਪਰ ਉਸ ਮਸਾਂ ਮੌਕਾ ਸੀ ਧਾਰੀਵਾਲ ਚਲਦੀ ਸਟੇਜ ਰੋਕ ਕੇ ਅਮਰ ਸਿੰਘ ਸਾਹਿਬ ਵੀ ਕਲਸੀ ਮੈਨੂੰ ਥੱਲੇ ਉਂ ਲੈ ਕੇ ਗਿਆ ਸਟੇਜ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡ ਫੜਿਆ ਕਹਿੰਦੇ ਮੈਂ ਬੋਲਾਂਗੇ ਸੇਕ ਤੇ ਬੋਲੇ ਵੀ ਆਸੀਂ ਬੈਦਵੇਂ ਡੱਕਾਂਗੇ ਵਿਚਾਰ ਬਟਾਂਦਰਾ ਹੋ ਰਿਹਾ ਹੁਣ ਬੈਦ ਵਿਚਾਰੋਂ ਬੰਦਰਾ ਹੋਣ ਸਮਾਂ ਕਾਹਦਾ ਲੱਗਣਾ ਯਾਰ ਸਮਾਂ ਪਤਾ ਕੀ ਲੱਗਦਾ ਬਿਆਦੇ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ 1 ਘੰਟੇ ਦੀ ਬੈਠਣਾ ਵਾ ਸਲੈਕਟ ਕਮੇਟੀ ਅਸਤੇ ਵੇਖੋ ਪਿਆ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਆ ਜੀ ਸਾਡੇ ਵਾਸਤੇ ਸ਼ਰਿਆ ਬਰਬਾਦੀ ਤੇ ਸਾਡੇ ਵਾਸਤੇ ਕੀਤਾ ਕੱਖ ਨੇ ਮੈਂ ਤਾਂ ਕਹਿੰਦਾ ਫਾਇਆ ਕਾ ਦੇ ਰਹੀ ਆ ਤੁਸੀਂ ਪਰ ਦੋ ਸ਼ਹਿਰਾਂ ਨੂੰ ਪਵਿੱਤਰ ਬਣਾਉਣਾ ਗੱਲ ਇਹ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆ ਆਪਾਂ ਸਾਰੇ ਦੋਨੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਬੇਦਗਿਆਂ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਹੈ ਕਿ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਬਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦੇ ਸ਼ਰਾਬ ਮੀਟ ਦਾ ਸ਼ਰਾਬ ਨੂੰ ਸ਼ਰਾਬ ਮੀਟ ਬੰਦ ਕਰਨਾ ਚਾਹੀਦਾ ਬੀੜੀਆਂ ਸਿਕਟਾ ਉਹ ਬੰਦ ਕਰਨ ਦੀ ਸਰ ਕੋਇਟਰ ਸ਼ਾਹ ਦਾ ਦਰਜਾ ਤੁਸੀਂ ਦੇ ਲੋ ਦੇ ਰਹੇ ਹੋ ਇਹਨੂੰ ਲਾਗੂ ਕਰ ਲਿਓ ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਦਮੀ ਵਾਲਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇੱਕ ਗੁੰਦਲوں ਟੰਗੱਟੀ ਚਾਰਨ ਵਾਲੀ ਗੱਲ ਹੈ ਕਮ ਹੈ ਤੁਹਾਡੇ ਸਾਰੇ ਦੇਖੋ ਸਾਰੇ মিডিਆ ਪੰਜਾਬ ਦਾ ਮੌਜੂਦ ਹੈ ਇਸ ਵੇਲੇ ਮੈਂ ਸਾਰੇ মিডিਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮੰਤਛਤੋਗੇ ਪੰਜਾਬੀ ਦੇਲ ਤੋਂ ਸਿਰਫ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ ਜਿੱਦਨ ਤੁਹਾਨੂੰ ਚੜਿਆ ਸੀ ਉਦੋਂ ਫਲੈਕਸਾਂ ਟੱਡੀਆਂ ਨਹੀਂ ਸੀ ਲੱਗਦੀਆਂ ਉਦੋਂ ਕੋਈ ਹੋਰ ਫਲੈਕਸਾਂ ਲਾਉਂਦਾ ਸੀ ਪਰ ਸਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਆ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਿਰ ਮੈਂ ਕਿ ਸੋਚਾਂਗਾ ਪੰਜਾਬੀ ਤੁਹਾਡੇ ਤੇ ਦੁਬਾਰਾ ਭਰੋਸਾ ਕਰ ਲੈਣੀ